ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ Shiromani Akali Dal ਅਤੇ ਪੰਥ ਦੀ ਆੜ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਕੀਤਾ ਹੈ ਸਿੱਖ ਪੰਥ ਦਾ, ਸਿੱਖੀ ਦਾ, ਉਸ ਤੋਂ ਬਾਅਦ Shiromani Akali Dal ਪਾਰਟੀ ਦਾ। ਇਸ ਲਈ Shiromani Akali Dal ਸੁਰਜੀਤ ਨਹੀਂ ਹੋਵੇਗੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ Shiromani Akali Dal ਦੇ ਸਾਬਕਾ ਪ੍ਰਧਾਨ ਹਾਲੇ ਵੀ ਚਾਹੁੰਦੇ ਨੇ ਕਿ ਮੈਨੂੰ Shiromani Akali Dal ਦਾ ਫਿਰ ਦੁਬਾਰਾ ਪ੍ਰਧਾਨ ਬਣਾਇਆ ਜਾਵੇ। ਲੇਕਿਨ ਇੱਧਰ ਫਿਰ ਹਵਾਵਾਂ ਤੇਜ਼ ਹੋ ਗਈਆਂ ਨੇ ਨਵੀਂ Shiromani Akali Dal ਦੀਆਂ। ਆਖਰਕਾਰ ਨਵੀਂ ਸ਼੍ਰੋਮਣੀ ਕਿਸ ਦਿਨ ਨੂੰ ਬਣਨ ਜਾ ਰਹੀ ਹੈ? ਯਾਨੀ ਕਿ 14 ਜਨਵਰੀ ਨੂੰ ਪੰਜਾਬ ਵਿੱਚ ਨਵੀਂ ਪੰਥਕ ਸਿਆਸੀ ਪਾਰਟੀ ਬਣੇਗੀ, ਯਾਨੀ ਕਿ ਸ਼੍ਰੀ ਮੁਕਤਸਰ ਮਾਘੀ ਦੇ ਮੇਲੇ ਤੇ ਵੱਡਾ ਇਕੱਠ ਦੇਖਣ ਨੂੰ ਮਿਲੇਗਾ। ਰਸਮੀ ਤਰੀਕੇ ਦੇ ਨਾਲ ਨਵੀਂ Shiromani Akali Dal ਦਾ ਆਗਾਜ਼ ਹੋਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਉਧਰ ਗੁਰੂ ਘਰ ਦੇ ਵਜ਼ੀਰਾਂ ਦੇ ਨਾਲ ਵੀ ਧੱਕੇ ਕੀਤੇ ਜਾ ਰਹੇ ਨੇ। Shiromani Akali Dal ਦੇ ਸਾਬਕਾ ਪ੍ਰਧਾਨ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਬਿਕਰਮਜੀਤ ਸਿੰਘ ਮਜੀਠੀਆ, ਯਾਨੀ ਕਿ ਜਿਹੜਾ ਸਿਆਸੀ ਟੋਲਾ ਹੈ ਉਹਨਾਂ ਨੂੰ ਮੂੰਹ ਦੀ ਖਾਣੀ ਪਵੇਗੀ। ਕੀ ਬਾਗੀ ਧੜਾ ਉਸ Shiromani Akali Dal ਜਿਹੜੀ ਨਵੀਂ ਬਣਨ ਜਾ ਰਹੀ ਹੈ ਉਸ ਦੇ ਵਿੱਚ ਸ਼ਿਰਕਤ ਕਰੇਗਾ, ਸ਼ਮੂਲੀਅਤ ਕਰੇਗਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ 14 ਜਨਵਰੀ ਤੋਂ ਪਹਿਲਾਂ ਵਾਰਸ ਪੰਜਾਬ ਦੇ ਮੁਖੀ, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਜਿੱਤੀ ਹੈ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, ਉਹ ਵਾਪਸ ਆ ਰਹੇ ਨੇ, ਯਾਨੀ ਕਿ ਉਹ ਅੰਤਰਿਮ ਰਿਹਾਈ ਲੈ ਕੇ ਬਾਹਰ ਆ ਰਹੇ ਨੇ। ਸੂਤਰ ਦੱਸਦੇ ਨੇ ਕਿ ਇੱਕ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਐਜ਼ ਏ ਆਜ਼ਾਦ ਉਮੀਦਵਾਰ ਚੋਣ ਜਿੱਤੀ ਹੈ ਹਲਕਾ ਫਰੀਦਕੋਟ ਤੋਂ, ਦੂਸਰੇ ਪਾਸੇ ਭਾਈ Amritpal singh khalsa, ਯਾਨੀ ਕਿ ਦੋਨਾਂ ਵੱਲੋਂ ਪੰਥਕ ਪਾਰਟੀ ਬਣਾਉਣ ਦਾ ਬਿਗਲ ਜਿਹੜਾ ਹੈ ਵਜਾ ਦਿੱਤਾ ਗਿਆ ਹੈ। ਯਾਨੀ ਕਿ ਮਾਘੀ ਦੇ ਮੁਕਤਸਰ ਮੇਲੇ ਤੇ 14 ਜਨਵਰੀ ਨੂੰ ਵੱਡਾ ਇਕੱਠ ਵੇਖਣ ਨੂੰ ਮਿਲੇਗਾ। ਪੋਸਟਾਂ ਸ਼ੇਅਰ ਕਰ ਦਿੱਤੀਆਂ ਗਈਆਂ ਨੇ। ਪੰਜਾਬ ਦੇ ਲੋਕਾਂ ਨੂੰ, ਪੰਥਕ ਲੋਕਾਂ ਨੂੰ ਖੁੱਲ੍ਹਾ ਸੱਦਾ ਦੇ ਦਿੱਤਾ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਵਿਖੇ 14 ਜਨਵਰੀ ਨੂੰ ਜਿਹੜਾ ਮਾਘੀ ਮੇਲਾ ਹੋਣ ਜਾ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਸਰਬਜੀਤ ਸਿੰਘ ਖਾਲਸਾ ਉਸ ਦੇ ਖਾਸਮ ਖਾਸ ਨੇ ਦੱਸਿਆ ਹੈ ਕਿ 14 ਜਨਵਰੀ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਖਾਲਸਾ ਆਪਣੇ ਸਾਥੀਆਂ ਦੇ ਨਾਲ ਅੰਤਮ ਰਿਹਾਈ ਲੈ ਕੇ ਜੇਲ੍ਹ ਦੇ ਵਿੱਚੋਂ ਬਾਹਰ ਆ ਰਿਹਾ ਹੈ। ਐਨਐਸਏ ਖਤਮ ਹੋ ਚੁੱਕੀ ਹੈ ਅਤੇ 14 ਜਨਵਰੀ ਨੂੰ ਨਵੀਂ Shiromani Akali Dal ਪੰਥਕ ਪਾਰਟੀ ਦੀ ਨੀਂਹ ਰੱਖੀ ਜਾਵੇਗੀ, ਆਗਾਜ਼ ਹੋਵੇਗਾ, ਦਹਾੜ ਮਾਰੀ ਜਾਵੇਗੀ ਸ਼੍ਰੀ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੋਂ। ਇੱਧਰ ਭਾਰਤੀ ਜਨਤਾ ਪਾਰਟੀ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਭਾਜੜਾਂ ਪੈ ਗਈਆਂ ਨੇ ਕਿ ਜੇਕਰ ਨਵੀਂ Shiromani Akali Dal ਪਾਰਟੀ ਬਣਦੀ ਹੈ ਤਾਂ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦਾ ਸਿਆਸੀ ਕੈਰੀਅਰ ਖਤਮ ਹੋ ਜਾਵੇਗਾ, ਫੁੱਲ ਸਟਾਪ ਲੱਗ ਜਾਵੇਗਾ। ਇਸ ਲਈ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਸਰਬਜੀਤ ਸਿੰਘ ਮਲੋਹ, ਕਿਉਂਕਿ ਸਰਬਜੀਤ ਸਿੰਘ ਖਾਲਸਾ ਮਲੋਹ ਨੇ ਤਾਂ ਆਲਰੇਡੀ ਪਹਿਲਾਂ ਹੀ ਡਿਕਲੇਅਰ ਕਰ ਦਿੱਤਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਮਿਲ ਕੇ ਨਵੀਂ Shiromani Akali Dal ਦਾ ਆਗਾਜ਼ ਕੀਤਾ ਜਾਵੇਗਾ। ਅੱਜ ਤੋਂ ਲਗਭਗ 5 ਮਹੀਨੇ ਪਹਿਲਾਂ ਹੀ ਕਹਿ ਦਿੱਤਾ ਸੀ। ਸੂਤਰ ਦੱਸਦੇ ਨੇ ਕਿ 14 ਜਨਵਰੀ ਨੂੰ ਨਵੀਂ Shiromani Akali Dal ਬਣੇਗੀ। ਨਵੀਂ Shiromani Akali Dal ਨੂੰ ਬਣਾਉਣ ਦੇ ਲਈ ਸਾਰੇ ਹੀ ਪੰਥਕ ਅਦਾਰਿਆਂ ਨੂੰ, ਪੰਥਕ ਆਗੂਆਂ ਨੂੰ, ਸਿੱਖ ਆਗੂਆਂ ਨੂੰ ਬੁਲਾ ਲਿਆ ਗਿਆ ਹੈ ਸ਼੍ਰੀ ਮੁਕਤਸਰ ਸਾਹਿਬ 14 ਜਨਵਰੀ ਨੂੰ, ਯਾਨੀ ਕਿ ਮਾਘੀ ਦੇ ਮੇਲੇ ਦੇ ਵਿੱਚ ਨਵੀਂ Shiromani Akali Dal ਬਣਨ ਜਾ ਰਹੀ ਹੈ, ਜਿਸ ਦੇ ਪ੍ਰਧਾਨ ਭਾਈ Amritpal singh khalsa ਵੀ ਹੋ ਸਕਦੇ ਨੇ, ਦੂਸਰੇ ਪਾਸੇ ਸਰਬਜੀਤ ਸਿੰਘ ਖਾਲਸਾ ਮਲੋਹ ਵੀ ਹੋ ਸਕਦੇ ਨੇ, ਕਿਉਂਕਿ ਦੋਵੇਂ ਐਜ਼ ਏ ਆਜ਼ਾਦ ਉਮੀਦਵਾਰ ਜਿੱਤੇ ਨੇ ਲੋਕ ਸਭਾ ਦੀਆਂ ਚੋਣਾਂ। ਭਾਈ ਅੰਮ੍ਰਿਤਪਾਲ ਸ੍ਰੀ ਖਡੂਰ ਸਾਹਿਬ ਤੋਂ, ਦੂਸਰੇ ਭਾਈ ਸਰਬਜੀਤ ਸਿੰਘ ਖਾਲਸਾ ਐਜ਼ ਏ ਫਰੀਦਕੋਟ ਤੋਂ। ਧੰਨਵਾਦ।